ਪਤਾ ਨਹੀਂ ਕੀ ਗੱਲਾਂ ਕਰੂਗਾ ਕਿ ਤੂੰ ਇੱਥੇ ਆ ਜਾ, ਇੱਥੇ ਆ ਜਾ, ਇੱਥੇ ਆ ਕੇ ਗੱਲ ਕਰਾਂਗੇ। ਫੇਰ ਜਾਊਂਗਾ ਵੱਡੇ ਮਾਮੇ ਕੇ, ਪਹਿਲਾਂ ਛੋਟੇ ਮਾਮੇ ਕੇ ਦੇਖਦਾ ਵੀ ਇੱਥੇ ਹੀ ਬੈਠੀ ਹੋਊਗੀ ਮੇਰੀ ਮਾਂ। ਮਾਮੀ ਤਾਂ ਭਾਂਡੇ ਮਾਂਜੀ ਜਾਂਦੀ ਆ। ਸਤਿ ਸ੍ਰੀ ਅਕਾਲ ਮਾਮੀ।
ਹੋਰ ਭਾਂਡੇ ਮਾਂਜਣੇ ਨੂੰ ਹੋਰ ਕੀ ਕਰਨੀ ਹੈ?
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ। ਆ ਗਿਆ?
ਆ ਤਾਂ ਗਿਆ, ਤੂੰ ਤਾਂ ਇੱਥੇ ਆ ਕੇ ਬਹਿ ਗਈ, ਨਾ ਮੁੜੀ ਤੂੰ।
ਬੇ ਵੀਰ ਪੁੱਛਣਾ ਬਾਹਲੇ ਕਜੀਏ ਨੇ ਇੱਥੇ ਪੁੱਛਣਾ।
ਹੁਣ ਤੈਨੂੰ ਵੀ ਪਤਾ ਆਪਣੇ ਘਰੇ ਦਾ ਸਰਦਾ ਨੀਗਾ।
ਘਰੇ ਕਿੱਥੇ ਸਰਦਾ, ਘਰ ਦਾ ਬਿੰਦ ਨੀ ਸਰਦਾ। ਹੁਣ ਮੈਂ ਕੱਲ ਦੀ ਬੈਠੀ ਹੈਗੀ।
ਨਾ ਕਜੀਏ ਕਾਹਦੇ ਨੇ?
ਹੋਰ ਕੀ ਹੈ ਨੀ ਭੈਣੇ।
ਲੈ, ਤੇਰੇ ਮਾਮੇ ਕਿ ਤੈਨੂੰ ਰਿਸ਼ਤਾ ਕਰਾਉਂਦੇ ਆ ਦੂਜੇ ਘਰ ਵਾਲੇ।
ਹੋਰ ਅੱਛਾ, ਰਿਸ਼ਤਾ ਤਾਂ ਕਰਾਉਂਦੇ ਆ ਮਾਮੀ। ਗੱਲ ਪਤਾ ਕੀ ਸੀ, ਮੈਂ ਤਾਂ ਹੁਣ ਕੰਮ ਕਰੀ ਜਾਂਦਾ ਸੀ, ਕੰਮ ਛੱਡ ਕੇ ਆਇਆ ਵਿਚਾਲੇ, ਇਧਰੋਂ ਤੁਸੀਂ ਫੋਨ ਕਰਤਾ।
ਹਾਂ, ਕੰਮ ਕੰਮ ਤਾਂ ਫਿਰ ਛੱਡ ਕੇ ਆਉਣਾ ਪੈਂਦਾ ਫਿਰ, ਹੋਰ ਹੁਣ ਕੀ ਕਰੀਏ?
ਅੱਛਾ, ਹੁਣ ਮੇਰੇ ਮਾਮੇ ਕੇ ਰਿਸ਼ਤਾ ਕਰਾਉਂਦੇ ਆ?
ਰਿਸ਼ਤਾ ਕਰਾਉਂਦੀ ਆ, ਤੇਰੀ ਮਾਂ ਨਾਲ ਰਾਏ ਕਰ ਲਓ ਤੁਸੀਂ ਮਾਂ ਪੁੱਤ।
ਹਾਂ, ਹੁਣ ਤੂੰ ਦੱਸ ਵੀ ਤੂੰ ਲੈਣਾ ਰਿਸ਼ਤਾ ਉਹਨਾਂ ਦੇ ਹੱਥ ਲਾ ਕੇ ਨਹੀਂ ਲੈਣਾ?
ਕਮਾਲ ਕਰੀ ਜਾਂਦੀ ਆ ਬੇਬੇ ਤੂੰ।
ਹਾਂ।
ਹੁਣ ਰਿਸ਼ਤਾ ਤਾਂ ਆਪਾਂ ਲੈਣਾ ਹੀ ਆ, ਨਾਲੇ ਤੂੰ ਔਖੀ ਹੁੰਨੀ ਆ ਕੰਮ ਧੰਦੇ, ਨਾਲੇ ਮੈਂ ਹੁੰਨਾ।
ਵੇ ਮੈਂ ਤਾਂ ਐਂ ਜੇ ਉਹਨਾਂ ਤੋਂ ਛੋ।